ਅੱਜ ਲੋਕ ਸਭਾ 'ਚ ਹੋਵੇਗੀ ਆਪਰੇਸ਼ਨ ਸਿੰਦੂਰ ਤੇ ਚਰਚਾ, ਰੱਖਿਆ ਮੰਤਰੀ ਰਾਜਨਾਥ ਸਿੰਘ ਕਰਨਗੇ ਮੁਲਾਕਾਤ ਸ਼ੁਰੂਆਤ। ਕਾਂਗਰਸ ਦੇ ਆਪਣੇ ਸਾਰੇ ਸਾਂਸਦਾਂ ਨੂੰ 3 ਦਿਨ ਲਈ ਜਾਰੀ ਕੀਤਾ ਵਹੀਪ। ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ 'ਚ ਮਿਊਜ਼ੀਅਮ ਨੇੜੇ ਬਣੇਗੀ ਹੈਰੀਟੇਜ ਸਟਰੀਟ। CM Bhagwant Mann ਅੱਜ ਰੱਖਣਗੇ ਨੀਂਹ ਪੱਥਰ। ਸ਼ਹੀਦ ਪੁਲਿਸ ASI Dhanwant Singh ਨੂੰ ਵੀ ਦੇਣਗੇ ਸ਼ਰਧਾਂਜਲੀ। ਖੰਨਾ ਦੇ ਪਿੰਡ ਲਿਬੜਾ ਦੇ ਵਿੱਚ ਸੀਐਮ Bhagwant Mann ਨੇ ਕਿਸਾਨਾਂ ਦੇ ਨਾਲ ਕੀਤੀ ਚਰਚਾ। ਮੋਟਰ ਤੇ ਬੈਠ ਕੇ ਨਹਿਰੀ ਪਾਣੀ ਨੂੰ ਲੈ ਕੇ ਲਈ ਫੀਡਬੈਕ। ਮੋਟਰਾਂ ਦੇ ਲਈ ਮਿਲ ਰਹੀ ਬਿਜਲੀ ਤੇ ਵੀ ਜਾਣਿਆ ਕਿਸਾਨਾਂ ਦਾ ਪੱਖ। ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਹੋਵੇਗੀ ਬੈਠਕ। ਦਰਬਾਰ ਸਾਹਿਬ ਨੂੰ ਆ ਰਹੀਆਂ ਧਮਕੀਆਂ ਤੇ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਹੋ ਸਕਦੀ ਹੈ ਚਰਚਾ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ Direct District ਤੋਂ। ਉਸ ਤੋਂ ਪਹਿਲਾਂ ਰੁਖ ਕਰਦੇ ਹਾਂ ਪਹਿਲੀ ਵੱਡੀ ਖਬਰ ਦਾ। ਲੁਧਿਆਣਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਨਹਿਰ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਭਰੀ ਪਿਕਅਪ ਗੱਡੀ ਡਿੱਗ ਗਈ ਹੈ। ਹਾਦਸੇ ਦੇ ਵਿੱਚ 5 ਲੋਕਾਂ ਦੇ ਮੌਤ ਦੀ ਵੀ ਖਬਰ ਹੈ। ਤਾਂ ਨਹਿਰ ਦੇ ਵਹਾਅ ਦੇ ਵਿੱਚ ਰੁੜ ਗਏ ਸੀ ਲੋਕ। 10 ਤੋਂ ਵੱਧ ਨੂੰ ਰੈਸਕਿਊ ਹੁਣ ਤੱਕ ਕੀਤਾ ਜਾ ਚੁੱਕਾ ਹੈ, ਇਲਾਜ ਜਾਰੀ ਹੈ। ਕਰੀਬ 25 ਲੋਕ ਪਿਕਅਪ ਗੱਡੀ ਦੇ ਵਿੱਚ ਸਵਾਰ ਸਨ। ਨੈਣਾ ਦੇਵੀ ਤੋਂ ਵਾਪਸ ਪਰਤ ਰਹੇ ਸੀ। ਪਿਕਅਪ ਗੱਡੀ ਦੇ ਵਿੱਚ ਸ਼ਰਧਾਲੂ ਸਵਾਰ ਸਨ। ਤਾਂ ਮਲੇਰਕੋਟਲਾ ਦੇ ਪਿੰਡ ਮਾਣਕਵਾਲਾ ਦੇ ਰਹਿਣ ਵਾਲੇ ਇਹ ਸਾਰੇ ਲੋਕ ਦੱਸੇ ਜਾ ਰਹੇ ਨੇ। ਪਾਇਲ ਦੇ ਪਿੰਡ ਜਗੇੜਾ ਦੇ ਨੇੜੇ ਇਹ ਪੂਰੀ ਘਟਨਾ ਵਾਪਰਦੀ ਹੈ। ਤਾਂ ਲੁਧਿਆਣਾ ਤੋਂ ਵੱਡਾ ਹਾਦਸਾ ਹੋਇਆ ਹੈ, ਜਿੱਥੇ ਕਿ ਨਹਿਰ ਦੇ ਵਿੱਚ ਸ਼ਰਧਾਲੂਆਂ ਨਾਲ ਭਰੀ ਪਿਕਅਪ ਗੱਡੀ ਡਿੱਗ ਜਾਂਦੀ ਹੈ। ਤਾਂ ਹਾਦਸੇ ਦੇ ਵਿੱਚ ਹੁਣ ਤੱਕ 5 ਲੋਕਾਂ ਦੇ ਮੌਤ ਦੀ ਖਬਰ ਹੈ। ਹਾਲਾਂਕਿ ਗੱਲ ਕਰੀਏ ਕਿ ਕਿੰਨੇ ਲੋਕ ਸਵਾਰ ਸਨ, ਤਾਂ 25 ਲੋਕ ਇਸ ਮੌਕੇ ਇਸ ਘਟਨਾ ਦੇ ਵੇਲੇ ਪਿਕਅਪ ਗੱਡੀ ਦੇ ਵਿੱਚ ਸਵਾਰ ਸਨ। 10 ਤੋਂ ਵੱਧ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਇਲਾਜ ਲਗਾਤਾਰ ਉਹਨਾਂ ਦਾ ਕੀਤਾ ਜਾ ਰਿਹਾ ਹੈ, ਮੁੱਢਲੀ ਸਹਾਇਤਾ, ਜ਼ਰੂਰੀ ਟ੍ਰੀਟਮੈਂਟ ਦਿੱਤੇ ਜਾ ਰਹੇ ਨੇ। ਤਾਂ ਨੈਣਾ ਦੇਵੀ ਤੋਂ ਵਾਪਸ ਪਰਤ ਰਹੇ ਸਨ। ਪਿਕਅਪ ਗੱਡੀ ਦੇ ਵਿੱਚ ਸਵਾਰ ਹੋ ਕੇ ਇਹ 25 ਦੇ ਕਰੀਬ ਸ਼ਰਧਾਲੂ ਇਸ ਪਿਕਅਪ ਗੱਡੀ ਦੇ ਰਾਹੀਂ ਟਰੈਵਲ ਕਰ ਰਹੇ ਸਨ, ਘਰ ਵਾਪਸ ਪਰਤ ਰਹੇ ਸਨ। ਨੈਣਾ ਦੇਵੀ ਤੋਂ ਵਾਪਸ ਮਲੇਰਕੋਟਲਾ ਵੱਲ ਜਾ ਰਹੇ ਸਨ, ਜਿਸ ਵੇਲੇ ਪੂਰਾ ਹਾਦਸਾ ਵਾਪਰਦਾ ਹੈ। ਤਾਂ ਪਾਇਲ ਦੇ ਪਿੰਡ ਜਗੇੜਾ ਦੇ ਨੇੜੇ ਇਹ ਪੂਰੀ ਘਟਨਾ ਵਾਪਰਦੀ ਹੈ, ਜਿੱਥੇ ਕਿ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਨਹਿਰ ਦੇ ਵਿੱਚ ਸ਼ਰਧਾਲੂਆਂ ਨਾਲ ਭਰੀ ਪਿਕਅਪ ਡਿੱਗ ਜਾਂਦੀ ਹੈ। ਤਾਂ ਹਾਦਸੇ ਦੇ ਵਿੱਚ 5 ਲੋਕਾਂ ਦੇ ਮੌਤ ਦੀ ਖਬਰ ਹੈ। ਹਾਲਾਂਕਿ ਨਹਿਰ ਦੇ ਵਹਾਅ ਦੇ ਵਿੱਚ ਵੀ ਕਈ ਲੋਕਾਂ ਦੇ ਰੁੜਨ ਦੀ ਖਬਰ ਜਾਰੀ ਹੋਈ ਹੈ ਕਿ 10 ਤੋਂ ਵੱਧ ਨੂੰ ਰੈਸਕਿਊ ਵੀ ਕੀਤਾ ਜਾ ਚੁੱਕਾ ਹੈ। ਬੇਹੱਦ ਮੰਦਭਾਗੀ ਘਟਨਾ, ਵੱਡਾ ਹਾਦਸਾ ਲੁਧਿਆਣਾ ਦੇ ਵਿੱਚ ਵਾਪਰਿਆ ਹੈ, ਜਿੱਥੇ ਕਿ ਨਹਿਰ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਭਰੀ ਪਿਕਅਪ ਗੱਡੀ ਪਲਟ ਜਾਂਦੀ ਹੈ, ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਹਾਦਸੇ ਦੇ ਵਿੱਚ ਹੁਣ ਤੱਕ 5 ਲੋਕਾਂ ਦੀ ਮੌਤ ਦੀ ਖਬਰ ਦੀ ਪੁਸ਼ਟੀ ਹੋ ਚੁੱਕੀ ਹੈ। ਹਾਲਾਂਕਿ ਨਹਿਰ ਦੇ ਵਹਾਅ ਦੇ ਵਿੱਚ ਕਈ ਲੋਕ ਰੁੜੇ ਸਨ, ਕਿਉਂਕਿ ਅਚਾਨਕ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿਸ ਵੇਲੇ ਦੇਰ ਰਾਤ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। 10 ਤੋਂ ਵੱਧ ਨੂੰ ਰੈਸਕਿਊ ਕੀਤਾ ਜਾ ਚੁੱਕਿਆ ਹੈ, ਇਲਾਜ ਲਗਾਤਾਰ ਦਿੱਤਾ ਜਾ ਰਿਹਾ ਹੈ, ਇਲਾਜ ਕੀਤਾ ਜਾ ਰਿਹਾ ਹੈ ਤੇ ਕਰੀਬ 25 ਦੇ ਕਰੀਬ ਲੋਕ ਇਸ ਵਿੱਚ ਸਵਾਰ ਸਨ। ਪਿਕਅਪ ਗੱਡੀ ਦੇ ਵਿੱਚ ਸਵਾਰ ਹੋ ਕੇ ਨੈਣਾ ਦੇਵੀ ਤੋਂ ਵਾਪਸ ਪਰਤ ਰਹੇ ਸਨ। ਮਲੇਰਕੋਟਲਾ ਦੇ ਕਿਸੇ ਪਿੰਡ ਦੇ ਵਿੱਚ ਉਹਨਾਂ ਜਾਣਾ ਸੀ, ਜਿਸ ਤੋਂ ਪਹਿਲਾਂ ਹੀ ਇੱਕ ਘਟਨਾ ਲੁਧਿਆਣਾ ਦੇ ਨੇੜੇ ਵਾਪਰਦੀ ਹੈ। ਪਾਇਲ ਦੇ ਪਿੰਡ ਜਗੇੜਾ ਦੇ ਨੇੜੇ ਪੂਰੀ ਘਟਨਾ ਵਾਪਰ ਜਾਂਦੀ ਹੈ। ਬੇਹੱਦ ਮੰਦਭਾਗੀ ਖਬਰ, ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ, ਕਿਉਂਕਿ ਵੱਡਾ ਹਾਦਸਾ ਲੁਧਿਆਣਾ 'ਚ ਵਾਪਰਿਆ ਹੈ। ਨਹਿਰ 'ਚ ਡਿੱਗਣ ਦੇ ਕਾਰਨ ਪਿਕਅਪ ਦੇ ਵਿੱਚ ਸਵਾਰ 25 ਲੋਕ ਬੜੀ ਮੁਸ਼ਕਿਲ ਦੇ ਨਾਲ, ਮੁਸ਼ੱਕਤ ਦੇ ਨਾਲ ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਹਾਲਾਂਕਿ 5 ਲੋਕਾਂ ਦੀ ਮੌਤ ਦੀ ਖਬਰ ਹੁਣ ਤੱਕ ਆ ਚੁੱਕੀ ਹੈ। ਗੱਲ ਕਰੀਏ 10 ਲੋਕਾਂ ਦੀ, 10 ਲੋਕਾਂ ਤੋਂ ਜ਼ਿਆਦਾ ਲੋਕਾਂ ਨੂੰ ਹੁਣ ਤੱਕ ਰੈਸਕਿਊ ਕੀਤਾ ਜਾ ਚੁੱਕਿਆ ਹੈ। 25 ਦੇ ਕਰੀਬ ਲੋਕ ਇਸ ਪਿਕਅਪ ਗੱਡੀ ਦੇ ਵਿੱਚ ਸਵਾਰ ਸਨ, ਪਰ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ, ਕਿਉਂਕਿ ਦੇਰ ਰਾਤ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। 25 ਤੋਂ ਵੱਧ ਜੋ ਲੋਕ ਇਸ ਵਿੱਚ ਸਵਾਰ ਸਨ, ਜਿਸ ਤੋਂ ਬਾਅਦ ਦੀਆਂ ਤਸਵੀਰਾਂ।
ਤੇ ਇਮੀਡੀਏਟਲੀ SHO 5 minute 'ਚ ਹੀ ਪਹੁੰਚ ਗਿਆ ਸੀਗਾ ਤੇ ਇਨੀਸ਼ੀਅਲ ਐਸਟੀਮੇਟ 'ਚ ਪਤਾ ਲੱਗਿਆ ਕਿ 24 ਪੈਸੇਂਜਰ ਸੀਗੇ ਤੇ ਇੱਕ ਡਰਾਈਵਰ ਸੀਗਾ।
ਠੀਕ ਹੈ ਜੀ।
ਤੇ ਹੁਣ ਤੱਕ 22 ਪਾਣੀ ਚੋਂ ਕੱਢ ਲਏ ਹੈ ਤੇ ਇੱਕ ਹੋਰ ਸ਼ਾਇਦ ਲੋਕੇਟ ਹੋ ਗਿਆ ਸੀਗਾ ਤੇ ਹੁਣ ਜਾ ਕੇ ਪਤਾ ਲੱਗ ਜਾਏਗਾ। ਤੇ I think 19, 18 ਜਾਂ 19 ਦੇ ਤਕਰੀਬਨ ਠੀਕ ਠਾਕ ਨੇ ਤੇ ਇਲਾਜ ਵੀ ਕਰਵਾ ਰਹੇ, ਕੁਝ ਆਪਣਾ ਇਲਾਜ ਕਰਾ ਕੇ ਘਰੇ ਜਾ ਚੁੱਕੇ ਹੈ।
ਤੇ ਐਕਸਪਾਇਰ ਕਿੰਨੇ ਹੋਏ ਮੈਡਮ ਟੋਟਲ?
ਚਾਰ ਦਾ ਹੁਣ ਤੱਕ ਜੋ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਦੋ ਬੱਚੇ, ਇੱਕ ਲੇਡੀ ਹੈ ਤੇ ਇੱਕ ਇੱਥੇ ਜੋ ਲੇਡੀ ਐਡਮਿਟਡ ਹੈ ਉਹਦਾ ਹਸਬੈਂਡ ਹੈਗਾ।
ਤੇ ਕਿੰਨੇ ਮਤਲਬ ਮੈਡਮ ਹਜੇ ਰੈਸਕਿਊ ਜਾਰੀ ਹੈ, ਕਿੰਨੇ ਬੰਦੇ ਲੱਭਣ ਨੂੰ ਰਹਿੰਦੇ ਨੇ?
ਦੋ ਜੋ ਇਨੀਸ਼ੀਅਲ ਐਸਟੀਮੇਟ ਜੋ ਹੈਗਾ, ਜੋ ਲੋਕਲਸ ਨੇ ਦੱਸਿਆ, ਜੋ ਇਵਨ ਸਵਾਰੀਆਂ ਨੇ ਦੱਸਿਆ, ਉਹਦੇ ਹਿਸਾਬ ਨਾਲ ਦੋ ਹਜੇ ਮਿਸਿੰਗ ਹੈ।
ਦੇਖੋ, ਨੈਣਾ ਦੇਵੀ ਦੇ ਦਰਸ਼ਨ ਕਰਕੇ ਸੰਗਤ ਆ ਰਹੀ ਸੀਗੀ ਔਰ ਜਿੱਦਾਂ ਹੁਣ ਦੱਸਿਆ ਉਹਨਾਂ ਨੇ, ਵਾਪਸੀ ਤੇ ਰਾੜਾ ਸਾਹਿਬ ਗੁਰੂ ਘਰ ਦੇ ਵਿੱਚ ਉਹਨਾਂ ਨੇ ਸਾਰਿਆਂ ਨੇ, ਪਰਿਵਾਰ ਨੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਉੱਥੋਂ ਜਦੋਂ ਚੱਲੇ ਨੇ ਤੇ ਜਿਸ ਹਿਸਾਬ ਨਾਲ ਗਿਰੇ ਨੇ ਤੇ ਗੱਡੀ, ਇਹਦਾ ਮਤਲਬ ਕਿਸੇ ਨੂੰ ਓਵਰਟੇਕ ਕਰਨ ਲੱਗੇ ਹੋਣੇ ਆ, ਕਿਉਂਕਿ ਆਪਣੀ ਸਾਈਡ ਨਹੀਂ ਸੀ। ਓਵਰਟੇਕ ਕਰਦੇ ਕਰਦੇ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਸਿੱਧੀ ਨਹਿਰ 'ਚ ਗਿਰ ਗਈ। ਬਹੁਤ ਦੁਖਦਾਈ ਘਟਨਾ ਹੋਈ ਹੈ ਤੇ ਪੂਰੇ ਪ੍ਰਸ਼ਾਸਨ ਨੇ ਤੁਰੰਤ ਹਰਕਤ ਦੇ ਵਿੱਚ ਆ ਕੇ, ਸਾਡੇ ਡੀਸੀ ਸਾਹਿਬ ਤੁਰੰਤ ਪਹੁੰਚ ਗਏ, ਐਸਐਸਪੀ ਸਾਹਿਬ ਪਹੁੰਚ ਗਏ, ਤੁਰੰਤ ਡੀਐਸਪੀ ਸਾਹਿਬ ਪਹੁੰਚ ਗਏ, ਐਸਡੀਐਮ ਸਾਹਿਬ ਪਹੁੰਚ ਗਏ। ਸਮੁੱਚਾ ਪ੍ਰਸ਼ਾਸਨ ਤੁਰੰਤ ਉਸ ਕੰਮ ਦੇ ਵਿੱਚ, ਬਚਾਅ ਕਾਰਜਾਂ ਦੇ ਵਿੱਚ ਲੱਗਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੀ ਲੋਕ ਬਚਾ ਲਏ ਗਏ ਤੇ ਤਕਰੀਬਨ ਜਿਹੜਾ ਬਚਾਅ ਕਾਰਜ ਆ ਉਹ ਸਮਾਪਤ ਹੈ। ਇੱਕ ਦੋ ਬੰਦਿਆਂ ਦੀ ਸ਼ਾਇਦ ਹਜੇ ਹੈਗੀ ਆ ਤੇ 13 ਬੰਦੇ ਤਾਂ ਇੱਥੇ ਹੀ ਜਿਹੜੇ ਹੈਗੇ ਆ, ਜਿਹੜੇ ਆਏ ਸੀਗੇ, ਤਕਰੀਬਨ ਉਹਨਾਂ ਦੀ ਹਾਲਤ ਠੀਕ ਹੈ। ਤੇ
ਇਸ ਚੀਜ਼ ਦੀ ਇਨਫੋਰਮੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਦੇ ਦਿੱਤੀ ਗਈ?
ਬਿਲਕੁਲ ਉਹਨਾਂ ਨੂੰ ਦਿੱਤੀ ਹੈ, ਤਾਂ ਹੀ ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਹਰਕਤ 'ਚ ਲਿਆਂਦਾ, ਤਾਂ ਹੀ ਅਸੀਂ ਚੱਲ ਕੇ ਉੱਥੇ ਪਹੁੰਚੇ, ਮੌਕੇ ਤੇ ਪਹੁੰਚੇ।
ਮੁਆਵਜ਼ਾ ਦਿੱਤਾ ਜਾਊਗਾ?
ਉਹ ਸਰ, ਹੁਣ ਤਾਂ ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਫਸਟ ਪ੍ਰੈਫਰੈਂਸ ਹੈ, ਉਹ ਜ਼ਿੰਦਗੀਆਂ ਬਚਾਉਣ ਦੇ ਉੱਤੇ ਹੈ। ਜ਼ਿੰਦਗੀ ਦੇ ਉੱਪਰ ਕੋਈ ਮੁਆਵਜ਼ਾ ਨਹੀਂ ਹੈ। ਸਭ ਤੋਂ ਪਹਿਲਾਂ ਜ਼ਿੰਦਗੀ ਬਚਾਉਣ ਤੇ ਹੈ, ਬਚਾਉਣ ਤੇ ਅਸੀਂ ਲੱਗੇ ਹਾਂ। ਜ਼ਰੂਰ ਅਸੀਂ ਜੋ ਵੀ ਹੋਊਗਾ ਬੈਸਟ ਪੋਸੀਬਲ ਉਹ ਕਰਾਂਗੇ।
ਜਲੰਧਰ ਦੇ ਪਿੰਡ ਸ਼ੇਖੇਪੁਰ ਦੇ ਵਿੱਚ ਤਿੰਨ ਬਦਮਾਸ਼ਾਂ ਨੇ ਘਰ ਤੇ ਗੱਡੀ ਤੇ ਫਾਇਰਿੰਗ ਕਰ ਦਿੱਤੀ। ਬਦਮਾਸ਼ ਬਾਈਕ ਤੇ ਸਵਾਰ ਹੋ ਕੇ ਆਏ ਸਨ। ਗੋਲੀਆਂ ਲੱਗਣ ਦੇ ਕਾਰਨ ਘਰ ਬਾਹਰ ਖੜੀ ਗੱਡੀ ਦੇ ਸ਼ੀਸ਼ੇ ਟੁੱਟ ਗਏ। ਮੌਕੇ ਤੇ ਗੋਲੀਆਂ ਦੇ ਦੋ ਖੋਲ ਵੀ ਬਰਾਮਦ ਹੋਏ ਨੇ। ਪੀੜਤ ਪਰਿਵਾਰ ਮੁਤਾਬਕ ਬਾਈਕ ਤੇ ਸਵਾਰ ਤਿੰਨ ਬਦਮਾਸ਼ਾਂ ਦੇ ਵਿੱਚੋਂ ਇੱਕ ਨੇ ਨਿਹੰਗ ਦਾ ਬਾਣਾ ਪਾਇਆ ਹੋਇਆ ਸੀ।
ਸਾਰੇ ਅਸੀਂ ਇੱਥੇ ਅੰਦਰ ਸੀਗੇ। ਅਸੀਂ ਕਿਹਾ ਟਰਾਂਸਫਾਰਮ ਨੂੰ ਅੱਗ ਲੱਗ ਗਈ ਆ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਦਬਦਾ, ਮੈਂ ਕਿਹਾ ਗੱਡੀ ਪਰੇ ਕਰ ਦੇ। ਤੇ ਜਦੋਂ ਅਸੀਂ ਮਾੜਾ ਜਿਹਾ ਨਾ ਗੇਟ ਖੋਲ੍ਹਿਆ ਤੇ ਇੱਥੇ ਉਹ ਖੜੇ ਸੀਗੇ, ਤੇ ਜਦੋਂ ਅਸੀਂ ਗੇਟ ਖੋਲ੍ਹਣ ਲੱਗੇ, ਉਹ ਸਿੱਧੇ ਸਾਡੇ ਵੱਲ ਨੂੰ ਜਿੱਦਾਂ ਗੱਡੀ ਲੈ ਕੇ ਉੱਦਾਂ ਹੋ ਗਏ ਤੇ ਲੱਗ ਪਏ, ਜਿੱਦਾਂ ਸਾਡੇ ਮਾਰਨ ਲੱਗੇ ਤੇ ਮਾਪਾ। ਨਹੀਂ, ਅਸੀਂ ਨਹੀਂ ਕੋਈ ਵੀ ਜਾਣਦੇ ਹੈਗੇ, ਅਸੀਂ ਕਿਸੇ ਨੂੰ ਦੇਖਿਆ ਹੀ ਨਹੀਂ ਹੈਗਾ ਕੋਈ।
ਸਾਨੂੰ ਇਨਫੋਰਮੇਸ਼ਨ ਆਈ ਸੀ ਇੱਥੇ ਮੁਕੇਸ਼ ਕੁਮਾਰ ਆ ਮਨੀ, ਇਹਨਾਂ ਦੇ ਘਰੇ ਕਿਸੇ ਨੇ ਫਾਇਰਿੰਗ ਕੀਤੀ ਹੈ। ਮੌਕੇ ਤੇ ਅਸੀਂ ਦੇਖਿਆ ਇਹਨਾਂ ਦੀ ਗੱਡੀ ਦੇ ਵਿੱਚ ਸ਼ੀਸ਼ਾ ਟੁੱਟਿਆ ਇਹਨਾਂ ਦਾ, ਦੋ ਖੋਲ ਪਏ ਆ। ਮੁਕੇਸ਼ ਨੂੰ ਮਿਲੇ ਅਸੀਂ, ਉਹਨਾਂ ਦੇ ਘਰੇ ਮੁਕੇਸ਼ ਆ, ਉਹਦੇ ਮਦਰ ਹੈ, ਤੇ ਗੱਲਬਾਤ ਕਰ ਰਹੇ ਆ, ਪਤਾ ਕਰ ਰਹੇ ਆ ਕੀ ਹੋਇਆ, ਕਿੱਦਾਂ ਹੋਇਆ।
ਜਲੰਧਰ ਦੇ ਭਾਰਗਵ ਕੈਂਪ ਦੇ ਵਿੱਚ ਵਰੁਣ ਨਾਮ ਦੇ ਨੌਜਵਾਨ ਦਾ ਕੁਝ ਲੋਕਾਂ ਦੇ ਵੱਲੋਂ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦੇ ਰੋਸ ਦੇ ਵਿੱਚ ਉਹ ਪੀੜਤ ਪਰਿਵਾਰ ਨੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਧਰਨਾ ਲਗਾਇਆ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਕਤਲ ਮਾਮਲੇ ਦੇ ਮੁੱਖ ਮੁਲਜ਼ਮ ਅਜੇ ਵੀ ਆਜ਼ਾਦ ਘੁੰਮ ਰਹੇ ਨੇ। ਦੱਸ ਦਈਏ ਕਿ ਹਮਲੇ ਦੇ ਵਿੱਚ ਵਰੁਣ ਦੀ ਮੌਤ ਹੋ ਗਈ, ਜਦਕਿ ਲੋਕੇਸ਼ ਤੇ ਵਿਸ਼ਾਲ ਗੰਭੀਰ ਜ਼ਖਮੀ ਹੋਏ ਨੇ।
10 ਮਿੰਟ ਦੇ ਵਿੱਚ ਇੱਥੇ ਪੁਲਿਸ ਵਾਲੇ ਆਪਣੇ ਆ ਕੇ ਗਲਤੀ ਮੰਨਣ, ਠੀਕ ਹੈ। ਜਵਾਨ ਘਰੋਂ ਟੁੱਟ ਗਿਆ ਹੋਵੇ ਤੇ ਆਪਾਂ ਇੱਥੇ
ਗਲੀ ਵਿਕਦਾ ਪਿਆ।
ਕਿੰਨੇ ਹਜ਼ਾਰ ਦਾ ਨਸ਼ਾ ਕੀਤਾ ਸੀ ਉਸ ਦਿਨ?
10,000 ਦਾ ਨਸ਼ਾ ਕਰਕੇ ਮੇਰੇ ਦੋਹਤਰੇ ਨੂੰ ਵੱਢਿਆ ਛੁਰੀਆਂ ਨਾਲ। ਨਹੀਂ ਮਰਨ ਵਾਲਾ। ਦੋ ਲੋਕੇਸ਼ ਤੇ ਉਹ ਵਿਸ਼ਾਲ ਏ, ਉਹਨਾਂ ਨੂੰ ਵੀ ਕਿਰਪਾਨ।
ਮਤਲਬ ਕਿ ਮਾਰਨ ਦਾ ਕਾਰਨ ਇਹੀ ਸੀ ਕਿ ਨਸ਼ਾ ਕਰਕੇ ਮਾਰਿਆ ਉਹਨਾਂ ਨੇ?
ਨਸ਼ਾ ਕਰਕੇ ਮਾਰਿਆ। ਆਪ ਹੀ ਕਿਹਾ ਨਾ ਪੁਲਿਸ ਜਾ ਕੇ, ਅਸੀਂ ਨਸ਼ਾ ਕੀਤਾ ਨਸ਼ੇ ਨਾਲ।
ਅੱਛਾ, ਉਹ ਮੁੰਡੇ ਕਹਿੰਦੇ?
ਹਾਂ, ਉਹਨਾਂ ਮੁੰਡਿਆਂ।
ਹਰਿਆਣਾ ਦੇ ਝੱਜਰ 'ਚ ਲਿੰਗ ਜਾਂਚ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਨੇ BAMS doctor ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਕ ਸਿਹਤ ਵਿਭਾਗ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਝੱਜਰ ਦੇ ਵਿੱਚ ਹੇਮਲਤਾ ਨਾਮ ਦੀ ਮਹਿਲਾ ਡਾਕਟਰ ਭਰੂਣ ਦੇ ਲਿੰਗ ਦੀ ਜਾਂਚ ਕਰਦੀ ਹੈ ਤੇ ਗਰਭਪਾਤ ਵੀ ਕਰਵਾ ਦਿੰਦੀ ਹੈ। ਸਿਹਤ ਵਿਭਾਗ ਦੀ ਟੀਮ ਨੇ ਇੱਕ ਨਕਲੀ ਗਾਹਕ ਤਿਆਰ ਕਰਕੇ ਇਸ ਗਿਰੋਹ ਦਾ ਭਾਂਡਾ ਫੋੜ ਕੀਤਾ।
इनके खिलाफ एफआईआर दर्ज है, जो हेमलता, विक्रम और आशीष हैं, जो दो को हमने गिरफ्तार कर लिया है।
कौन कौन गिरफ्तार हुए हैं?
आशीष वाइफ ऑफ सुरेंद्र और विक्रम पुत्र सुरेंद्र, ये तो इन दोनों को गिरफ्तार कर लिया है।
ये दोनों माँ बेटे?
ये दोनों माँ बेटे हैं और जो मेन डॉक्टर जो लिंग जांच कर रहा था वो मौके से फरार है।
Talwandi Sabo ਦੇ ਵਿੱਚ ਰੰਗਦਾਰੀ ਮੰਗਣ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਕੁਝ ਮੁਲਜ਼ਮਾਂ ਨੇ ਇੱਕ ਵਪਾਰੀ ਤੋਂ ਫੋਨ ਕਰ ਲੱਖਾਂ ਰੁਪਏ ਦੀ ਰੰਗਦਾਰੀ ਮੰਗੀ ਤੇ ਜਦੋਂ ਇਸ ਦੀ ਰਿਪੋਰਟ ਪੁਲਿਸ ਤੱਕ ਪਹੁੰਚੀ ਤਾਂ ਤੁਰੰਤ ਕਾਰਵਾਈ ਕਰਨ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਾਲ ਹੀ ਪੁਲਿਸ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਰੰਗਦਾਰੀ ਮੰਗਣ ਵਾਲਿਆਂ ਦੀ ਜਾਣਕਾਰੀ ਪੁਲਿਸ ਦੇ ਨਾਲ ਜ਼ਰੂਰੀ ਸਾਂਝੀ ਕੀਤੀ ਜਾਵੇ।
ਤਿੰਨ ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ। ਇਹਦੇ ਚ ਨਜ਼ੀਰ ਖਾਂ, ਸਲੀਮ ਖਾਂ ਤੇ ਇੰਦਰਜੀਤ ਸਿੰਘ, ਇਹ ਤਿੰਨੋਂ ਤਲਵੰਡੀ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਤਿੰਨੋਂ ਦੋਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ, ਮੁੱਖ ਅਫਸਰ ਥਾਣਾ ਤਲਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਜਿਹੜਾ ਅਰੈਸਟ ਕਰ।
ਯੂਨੀਅਨ ਪੰਜਾਬ ਵੱਲੋਂ ਬੈਠਕ ਕੀਤੀ ਗਈ। ਪੀਆਰਟੀਸੀ ਮੁਲਾਜ਼ਮਾਂ ਨੇ ਸਰਕਾਰ ਖਿਲਾਫ ਮੰਗਾਂ ਵੱਲ ਧਿਆਨ ਨਾ ਦੇਣ ਕਾਰਨ ਰੋਸ ਜ਼ਾਹਰ ਕੀਤਾ ਤੇ ਮੰਗਲਵਾਰ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ। ਮੁਲਾਜ਼ਮਾਂ ਨੇ ਇਲਜ਼ਾਮ ਲਗਾਇਆ ਕਿ ਸਰਕਾਰ ਨਾਲ ਕੀਤੀਆਂ ਮੀਟਿੰਗਾਂ ਬੇਸਿੱਟਾ ਰਹੀਆਂ, ਜਿਸ ਕਾਰਨ ਹੁਣ ਪੀਆਰਟੀਸੀ ਮੁਲਾਜ਼ਮ ਸੰਘਰਸ਼ ਤੇਜ਼ ਕਰਨਗੇ।
ਅਸੀਂ ਜਿਹੜਾ ਵਾ ਉਹ 28 ਤਰੀਕ ਨੂੰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋਇਆ ਤੇ 29 ਤਰੀਕ ਨੂੰ ਪਹਿਲੇ ਟਾਈਮ ਤੋਂ ਅਣਮਿੱਥੇ ਸਮੇਂ ਦੀ ਜਿਹੜੀ ਉਹ ਹੜਤਾਲ ਕਰਾਂਗੇ, ਜਿਹਦੇ ਵਿੱਚ ਜਿਹਦਾ ਨੁਕਸਾਨ ਜੋ ਵੀ ਜਾਨੀ ਤੇ ਮਾਲੀ ਨੁਕਸਾਨ ਹੋਊਗਾ, ਉਹਦੀ ਸਾਡੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਜਿਹੜੀ ਉਹ ਜ਼ਿੰਮੇਵਾਰ ਹੋਊ।
ਬਠਿੰਡਾ ਪੁਲਿਸ ਹੱਥ ਉਸ ਵੇਲੇ ਵੱਡੀ ਸਫਲਤਾ ਲੱਗੀ ਜਦੋਂ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮ ਰਹੇ ਪੰਜ ਬਦਮਾਸ਼ ਪੁਲਿਸ ਦੇ ਹੱਥੇ ਚੜ੍ਹ ਗਏ। ਮੁਲਜ਼ਮ ਸਫੈਦ ਰੰਗ ਦੇ ਵਰਨਾ ਗੱਡੀ ਦੇ ਵਿੱਚ ਘੁੰਮ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਘੇਰਾਬੰਦੀ ਕਰ ਕਾਬੂ ਕੀਤਾ ਤੇ ਉਹਨਾਂ ਦੇ ਕਬਜ਼ੇ 'ਚੋਂ ਵਰਨਾ ਕਾਰ ਸਮੇਤ ਮਾਰੂ ਹਥਿਆਰ ਬਰਾਮਦ ਕੀਤੇ। ਪੁਲਿਸ ਮੁਤਾਬਕ ਕਾਬੂ ਕੀਤੇ ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਸੋ ਅਕੋਰਡਿੰਗਲੀ ਅਸੀਂ ਇਸ ਇਨਫੋਰਮੇਸ਼ਨ ਤੇ ਮੁਕੱਦਮਾ ਨੰਬਰ 117 ਥਾਣਾ ਥਰਮਲ ਦਰਜ ਰਜਿਸਟਰ ਕੀਤਾ ਅੰਡਰ ਸੈਕਸ਼ਨ 111 ਸਬ ਸੈਕਸ਼ਨ 3 BNS ਦੇ ਤਹਿਤ। ਉਸ ਤੋਂ ਬਾਅਦ ਜਿਹੜੀ ਇਹ ਸਾਡੀ ਟੀਮ ਵੱਲੋਂ ਜਿਹੜੀ ਮੌਕੇ ਦੇ ਉੱਪਰ ਰੇਡ ਕੀਤੀ ਗਈ ਤਾਂ ਇਹ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਮੌਕੇ ਦੇ ਉੱਪਰ ਅਸੀਂ ਗ੍ਰਿਫਤਾਰ ਕੀਤੇ, ਜਿਹਦੇ ਵਿੱਚ ਇਹ ਆਕਾਸ਼ਦੀਪ ਆਸ਼ੂ, ਜਿਸ ਦੇ ਉੱਪਰ ਪਹਿਲਾਂ ਤੋਂ 4 ਮੁਕੱਦਮੇ ਦਰਜ ਨੇ ਤੇ ਖਿਆਲੀ ਵਾਲੇ ਪਿੰਡ ਦਾ ਰਹਿਣ ਵਾਲਾ ਹੈ।
ਇਤਿਹਾਸਿਕ ਸ਼ਹਿਰ ਤਲਵੰਡੀ ਸਾਬੋ ਦੇ ਲੋਕ ਸ਼ਰਾਰਤੀ ਅਨਸਰਾਂ ਤੋਂ ਬੇਹੱਦ ਦੁਖੀ ਹਨ। ਸੰਗਤ ਰੋਡ ਦੇ ਵਿੱਚ ਅਨਸਰਾਂ ਨੇ ਇੱਟਾਂ, ਰੋੜੇ ਤੇ ਪੱਥਰਾਂ ਦੇ ਨਾਲ ਬਣੇ ਬੈਂਚ ਤੋੜ ਕੇ ਸੜਕ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਤੇ ਨਾਲ ਸ਼੍ਰੀ ਦਮਦਮਾ ਸਾਹਿਬ ਦੇ ਦਰਸ਼ਨਾਂ ਦੇ ਲਈ ਆਉਣ ਵਾਲੀ ਸੰਗਤ ਨੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹੁਣ ਲੋਕ ਪਹਿਲਾਂ ਪੁਲਿਸ ਕੋਲੋਂ ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੀ ਗੁਹਾਰ ਲਗਾ ਰਹੇ ਨੇ।
ਦਮਦਮਾ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਤੇ ਪਹਿਲਾਂ ਵੀ ਧਮਕੀਆਂ ਦੇਖੋ ਸਿੱਖ ਕੌਮ ਨੂੰ ਸਾਰੀ ਨੂੰ ਆਈ ਜਾਂਦੀਆਂ ਰੋਜ਼, ਤਖਤ ਸਾਹਿਬ ਨੂੰ ਵੀ ਹੋ ਸਕਦਾ ਟਾਰਗੇਟ ਕਰਦੇ ਨੇ ਇਸ 'ਚ। ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਇਹ ਗੁੰਡੇ ਅਨਸਰ ਆ ਜਿਹੜੇ, ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।
ਇਹ ਹੁਣ ਤਾਂ ਦੱਸਦੇ ਵੀ ਸਾਰਾ ਪਿੰਡ ਹੀ ਕਹਿੰਦੇ ਮਤਲਬ ਅੱਗੇ ਵੀ ਆਹ ਪਟਿਆਲਾ ਬੈਂਕ ਕੋਲੇ ਵੀ ਸਾਰਾ ਬਲੌਕ ਕਰ ਰੱਖਿਆ ਵੀ ਸਾਰੇ ਪਿੰਡ 'ਚ ਹੀ ਕਰ ਰੱਖਿਆ ਜੀ।
ਬੱਸ ਅੱਡੇ ਤੱਕ
ਕੀ ਲੱਗਦਾ ਕਿਸੇ ਸ਼ਰਾਰਤ?
ਤੇ ਗਿੱਲਾਂ ਵਾਲੇ ਖੂਹ ਕੋਲੇ ਵੀ ਕਹਿੰਦੇ ਰੇਹੜੀਆਂ ਰੂੜੀਆਂ ਮੂਧੀਆਂ ਮਾਰ ਗਏ ਜੀ। ਹੁਣ ਕੀ ਕਹਿ ਸਕਦੇ, ਇੱਥੇ ਲਿਖਿਆ ਸੀਗਾ ਜੀ ਜਿਹੜਾ ਤੜਕੇ ਸਵੇਰੇ ਹੁਣ ਤਾਂ ਢਹਿ ਗਿਆ।
ਹੁੱਲੜਬਾਜ਼ੀਆਂ ਦਾ ਕੰਮ ਤਾਂ ਹੈ।
ਟਾਂਡਾ ਦੇ ਪਿੰਡ ਪੱਤੀ ਫਿਰੋਜ਼ ਦੇ ਵਿੱਚ 6 ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਦੌਰਾਨ ਚੋਰਾਂ ਨੇ ਮਹਿਲਾ ਦੀ ਕਾਫੀ ਕੁੱਟਮਾਰ ਕੀਤੀ। ਪੀੜਤਾ ਦੇ ਪਤੀ ਨੇ ਕਿਹਾ ਹੈ ਕਿ ਸਵੇਰੇ ਕਰੀਬ ਹਥਿਆਰ ਬੰਦ ਲੁਟੇਰੇ ਘਰ ਦੇ ਵਿੱਚ ਦਾਖਲ ਹੋਏ, ਜਿਨ੍ਹਾਂ ਨੇ ਸੁੱਤੇ ਪਰਿਵਾਰ ਤੇ ਹਮਲਾ ਕੀਤਾ। ਲੱਖਾਂ ਦੀ ਨਕਦੀ ਤੇ ਗਹਿਣੇ ਲੁੱਟ ਲੈ ਗਏ ਤੇ ਫਰਾਰ ਹੋ ਗਏ। ਨਾਲ ਹੀ ਲੁਟੇਰਿਆਂ ਨੇ ਮਹਿਲਾ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਜਿਸ ਕਾਰਨ ਉਸ ਦੀ ਲੱਤ ਤੇ ਬਾਂਹ ਟੁੱਟ ਗਈ।
ਆਪਣੀਆਂ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਕੱਢੀਆਂ ਹੋਈਆਂ ਔਰ ਸਾਨੂੰ ਯਕੀਨ ਆ ਤੇ ਵਿਸ਼ਵਾਸ ਵੀ ਆ ਕਿ ਅਸੀਂ ਉਹਨੂੰ ਬਹੁਤ ਜਲਦੀ ਹੱਲ ਕਰ ਲਵਾਂਗੇ। ਦੇਖ ਲਿਆ, ਸੀਸੀਟੀਵੀ ਦੇਖ ਲਿਆ ਤੇ ਉਹਦੇ ਵਿੱਚ ਗੱਡੀ ਵੀ ਜਾਂਦੀ ਹੈ ਕਿ ਦੇਖ ਲਈ ਆ, ਉਹ ਅਸੀਂ ਅਜੇ ਤੁਹਾਡੇ ਸਾਹਮਣੇ ਨਹੀਂ ਕਰ ਸਕਦੇ। ਅਸੀਂ ਉਹ ਸਾਰਾ ਅੱਗੇ ਸਾਡਾ ਪ੍ਰੋਸੈਸ ਚੱਲ ਰਿਹਾ।
ਗੁਰਦਾਸਪੁਰ ਦੇ ਧਾਰੀਵਾਲ ਵੇਅਰ ਹਾਊਸ ਦੇ ਗੋਦਾਮ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰ ਤਾਲਾ ਤੋੜ ਕੇ ਗੋਦਾਮ ਅੰਦਰ ਦਾਖਲ ਹੋਏ ਤੇ ਕੰਧ ਤੋੜ ਕੇ ਚੌਲਾਂ ਦੀਆਂ ਕਰੀਬ 110 ਬੋਰੀਆਂ ਚੋਰੀ ਕਰਕੇ ਰਫੂ ਚੱਕਰ ਹੋ ਗਏ, ਜਿਸ ਦੇ ਨਾਲ ਮਾਲਕਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਚੋਰੀ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਜਾ ਚੁੱਕੀ ਹੈ ਤੇ ਹੁਣ ਪੁਲਿਸ ਚੋਰਾਂ ਦੀਆਂ ਪੈੜਾਂ ਨੱਪ ਰਹੀ ਹੈ।
ਸਾਡੇ ਜੀ ਇੱਥੋਂ 110 ਕੁ ਬੋਰੀਆਂ ਕੋਈ ਲਗਭਗ ਚੋਰੀ ਹੋਈਆਂ ਚੌਲਾਂ ਦੀਆਂ ਰਾਤ ਨੂੰ, ਤੇ ਇਸੇ ਮਸਲੇ 'ਚ ਫਿਰ ਅਸੀਂ ਕੰਪਲੇਨ ਦਰਖਾਸਤ ਦਿੱਤੀ ਹੈ ਪੁਲਿਸ ਵਾਲਿਆਂ ਨੂੰ।
ਬੀਤੀ ਰਾਤ ਚੋਰੀ ਹੋਈਆਂ ਜੀ?
ਬੀਤੀ ਰਾਤ ਚੋਰੀ ਹੋਈਆਂ, ਸਾਨੂੰ ਸਵੇਰੇ ਕੋਈ 6:30 ਵਜੇ ਪਤਾ ਲੱਗਿਆ।
ਅਬੋਹਰ 'ਚ ਪੁਲਿਸ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦਾ ਪਰਦਾਫਾਸ਼ ਕਰ 7 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਕੋਲੋਂ ਮੋਟਰਸਾਈਕਲ, ਮੋਟਰਾਂ ਤੇ ਤਾਰਾਂ ਬਰਾਮਦ ਕੀਤੀਆਂ ਗਈਆਂ। ਪੁਲਿਸ ਮੁਤਾਬਕ ਇਲਾਕੇ ਦੇ ਵਿੱਚੋਂ ਲਗਾਤਾਰ ਕਿਸਾਨਾਂ ਦੀਆਂ ਮੋਟਰਾਂ ਤੇ ਸੋਲਰ ਪਲਾਂਟ ਦੀਆਂ ਤਾਰਾਂ ਚੋਰੀ ਹੋਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਆਧਾਰ ਤੇ ਕਾਰਵਾਈ ਕਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਚੋਰੀ ਦੇ ਮੁਕੱਦਮਾ, ਜਿਹਦੇ ਵਿੱਚ 411 ਦਾ ਵੀ ਵਾਧਾ ਕੀਤਾ ਤੇ ਹੁਣ ਜਿਹੜੇ ਇਹਨਾਂ ਤੋਂ ਪਤਾ ਲੱਗਦਾ, ਇਹਨਾਂ ਦੇ ਹੋਰ ਵੀ ਮੁਕੱਦਮੇ ਰਜਿਸਟਰ ਕਰਨੇ ਆ ਜਿੱਥੇ ਜਿੱਥੇ ਇਹਨਾਂ ਨੇ ਚੋਰੀ ਕੀਤੀ ਆ। ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਆ ਵੀ ਜੋ ਜਿੱਥੇ ਵੀ ਚੋਰੀ ਕੀਤੀ ਹੈ, ਜਿਹੜੀਆਂ ਸਾਡੇ ਕੋਲ ਦਰਖਾਸਤਾਂ ਆਈਆਂ, ਉਹਨਾਂ ਦੇ ਮੁਕੱਦਮੇ ਰਜਿਸਟਰ ਕਰਕੇ ਇਹਨਾਂ ਨੂੰ ਨਾਮਜ਼ਦ ਕੀਤਾ ਜਾਵੇ।
ਰਾਜਪੁਰਾ ਦੀ ਘਨੌਰ ਪੁਲਿਸ ਨੇ ਚੋਰੀ ਗਰੋਹ ਖਿਲਾਫ ਕਾਰਵਾਈ ਕਰਦੇ ਹੋਏ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ। ਗਿਰੋਹ ਦੇ ਮੈਂਬਰ ਹਰਿਆਣਾ ਤੋਂ ਆ ਕੇ ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਜਿਨ੍ਹਾਂ ਤੋਂ ਪੁਲਿਸ ਨੇ ਟਾਵਰਾਂ ਦੀਆਂ ਬੈਟਰੀਆਂ, ਇਨਵਰਟਰ ਤੇ ਹੋਰ ਸਮਾਨ ਬਰਾਮਦ ਕੀਤਾ ਹੈ।
ਇਹਦੇ ਬਾਰੇ ਜਾਣਕਾਰੀ ਦਿਓ ਸਰ।
ਇਹ ਮੁਲਜ਼ਮ ਲਿਆਂਦੇ ਜੀ, ਹਰਿਆਣੇ ਦੇ ਰਹਿਣ ਵਾਲੇ ਨੇ, ਹਰਿਆਣੇ ਚੋਂ ਆਏ ਸੀ। ਇਹਨਾਂ ਨੇ ਪੰਜਾਬ 'ਚ ਆ ਕੇ ਵਾਰਦਾਤ ਕੀਤੀ ਸੀ, ਚੋਰੀਆਂ ਕਰਦੇ ਸੀ। ਇਹਨਾਂ ਨੇ ਇੱਕ ਸੁਲਤਾ ਪਿੰਡ ਟੈਂਕੀ ਤੋਂ ਇੱਕ ਬੈਟਰਾ ਇਨਵੈਟਰ ਰਾਤ ਦੇ ਸਮੇਂ ਚੋਰੀ ਕੀਤਾ ਸੀ। ਇਹਨਾਂ ਨੂੰ ਅਸੀਂ ਪਕੜ ਕੇ ਚੋਰੀ ਦਾ ਸਮਾਨ ਬਰਾਮਦ ਕਰਵਾਇਆ। ਹੋਰ ਵੀ ਸਮਾਨ ਇਹਨਾਂ ਕੋਲ ਬਰਾਮਦ ਕਰਵਾਵਾਂਗੇ।
ਸਰ ਜੀ, ਅੱਜ ਕੋਈ ਰਿਮਾਂਡ ਵਗੈਰਾ ਮਿਲਿਆ ਇਹਨਾਂ ਦਾ?
ਹਾਂਜੀ, 2 ਦਿਨ ਦਾ ਰਿਮਾਂਡ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਠੀਕ ਹੈ ਸਰ।
ਗੁਰਦਾਸਪੁਰ ਦੇ ਕਸਬਾ ਹਰਚੋਵਾਲ ਵਿਖੇ ਕਿਸਾਨਾਂ ਦੇ ਵੱਲੋਂ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਨੂੰ ਜਾਮ ਕਰ ਨਾਅਰੇਬਾਜ਼ੀ ਕੀਤੀ। ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਪਿਛਲੇ 1.5 ਸਾਲ ਤੋਂ ਗੰਨੇ ਦੀ ਕਰੀਬ 106 ਕਰੋੜ ਰੁਪਏ ਦੀ ਪੇਮੈਂਟ ਦੀ ਅਦਾਇਗੀ ਨਹੀਂ ਹੋਈ, ਜਿਸ ਤੋਂ ਤੰਗ ਹੋ ਕੇ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਤੇ ਮੰਗਾਂ ਨਾ ਮੰਨੇ ਜਾਣ ਤੇ ਸੰਘਰਸ਼ ਤੇਜ਼ ਕਰਨ ਦੀ ਚੇਤਾਵਨੀ ਦਿੱਤੀ।
ਗੰਨੇ ਦੀ ਬਕਾਇਆ ਰਾਸ਼ੀ ਆ ਉਹ ਦਿੱਤੀ ਜਾਵੇ, ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਆ। ਉਸ ਤੋਂ ਬਾਅਦ ਵੀ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਉਹ ਪਵਾਵਾਂਗੇ ਖਾਤਿਆਂ ਵਿੱਚ, ਲੇਕਿਨ ਅੱਜ 25 ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ।
ਪੰਜਾਬ 'ਚ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਪਿਆ, ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਪਰ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਮੀਂਹ ਆਫਤ ਬਣ ਕੇ ਵਰਿਆ। ਇੱਥੇ ਮਹਿਜ਼ 1 ਘੰਟੇ ਦੀ ਬਾਰਿਸ਼ ਨੇ ਸ਼ਹਿਰ ਨੂੰ ਡੁਬੋ ਦਿੱਤਾ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਬਾਜ਼ਾਰਾਂ ਦੇ ਵਿੱਚ ਵੀ ਦੁਕਾਨਦਾਰ ਦੁਕਾਨਾਂ ਬੰਦ ਕਰਨ ਤੋਂ ਮਜਬੂਰ ਹੋ ਗਏ। ਦੁਕਾਨਦਾਰਾਂ ਨੇ ਕਿਹਾ ਹੈ ਕਿ ਇੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਕੀਤੇ ਗਏ।
ਇਸ ਵਕਤ ਅਸੀਂ ਭਵਾਨੀਗੜ੍ਹ ਦੇ ਮੇਨ ਬਾਜ਼ਾਰ ਦੇ ਵਿੱਚ ਖੜ੍ਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿਜ 1 ਘੰਟਾ ਭਵਾਨੀਗੜ੍ਹ ਦੇ ਵਿੱਚ ਬਰਸਾਤ ਪਈ ਆ, ਜਿਸ ਤੋਂ ਬਾਅਦ ਪੂਰਾ ਬਾਜ਼ਾਰ ਜਿਹੜਾ ਹੈਗਾ ਜਲਥਲ ਹੋ ਗਿਆ। ਸ਼ਹਿਰ ਦੀਆਂ ਸੜਕਾਂ ਦੇ ਉੱਪਰ ਪਾਣੀ ਖੜ੍ਹਾ, ਮੰਡੀਆਂ ਦੇ ਉੱਪਰ ਪਾਣੀ ਖੜ੍ਹਾ, ਲੋਕਾਂ ਦੇ ਘਰਾਂ ਦੇ ਅੱਗੇ ਪਾਣੀ ਖੜ੍ਹਾ, ਆਵਾਜਾਈ ਠੱਪ ਹੋ ਗਈ ਤੇ ਖਾਸ ਕਰਕੇ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਆ ਗਏ, ਗਾਹਕ ਦੀ ਉਡੀਕ ਕਰ ਰਹੇ ਨੇ। ਗੋਡੇ ਗੋਡੇ ਪਾਣੀ ਆ। ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਬਰਸਾਤ ਆਉਂਦੀ ਆ, ਗਰਮੀ ਤੋਂ ਰਾਹਤ ਮਿਲਦੀ ਆ, ਪਰ ਤੁਹਾਡੇ ਲਈ ਬਰਸਾਤ ਕਿਤੇ ਨਾ ਕਿਤੇ ਵੱਡੀ ਸਮੱਸਿਆ ਲੈ ਕੇ ਆਉਂਦੀ ਆ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀਰੇ, ਮੈਨੂੰ ਤਾਂ ਤਕਰੀਬਨ ਸਾਰੀ ਉਮਰ ਹੋ ਗਈ ਦੇਖਦੇ ਨੂੰ ਵੀ ਮੈਨੂੰ ਇਸ ਚੀਜ਼ ਦਾ ਕੋਈ ਹੱਲ ਨਹੀਂ ਮਿਲਿਆ ਕਿਸੇ ਵੀ ਸਰਕਾਰ ਦੇ ਟਾਈਮ ਦੇ ਵਿੱਚ, ਕਿਸੇ ਵੀ ਉਹਦੇ ਵਿੱਚ।
ਮੋਗਾ ਦੇ ਹਰਗੋਬਿੰਦ ਨਗਰ ਦੇ ਵਿੱਚ ਤੇਜ਼ ਬਾਰਿਸ਼ ਦੇ ਕਾਰਨ ਸੇਮ ਨਾਲੇ ਦਾ ਪਾਣੀ ਉਫਾਨ ਤੇ ਆ ਗਿਆ, ਜਿਸ ਨਾਲ ਕਈ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ। ਹਾਲਾਤਾਂ ਦਾ ਜਾਇਜ਼ਾ ਲੈਣ ਲਈ ਡੀਸੀ ਸਾਗਰ ਸੇਤੀਆ ਅਤੇ ਵਿਧਾਇਕਾ ਅਮਨਦੀਪ ਕੌਰ ਅਰੋੜਾ ਨੇ ਇਲਾਕੇ ਦਾ ਦੌਰਾ ਕੀਤਾ ਤੇ ਪ੍ਰਭਾਵਿਤ ਲੋਕਾਂ ਨੂੰ ਮੁਫਤ ਰਾਸ਼ਨ ਵੰਡਿਆ। ਵਿਧਾਇਕਾ ਨੇ ਲੋਕਾਂ ਨੂੰ ਭਰੋਸਾ ਦਿੱਤਾ ਕਿ 3 ਦਿਨਾਂ ਦੇ ਵਿੱਚ ਹੋਏ ਨੁਕਸਾਨ ਦਾ ਐਸਟੀਮੇਟ ਬਣਾ ਕੇ ਮੁਆਵਜ਼ਾ ਜਾਰੀ ਕੀਤਾ ਜਾਵੇਗਾ।
ਅਸੀਂ ਡੇਲੀ ਜਿਹੜਾ ਹੈਗਾ ਵਿਜ਼ਿਟ ਕਰ ਰਹੇ ਹਾਂ ਏਰੀਆਜ਼, ਇੱਕ ਇੱਕ ਘਰ। ਅਸੀਂ ਸਭ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਇੱਕ ਇੱਕ ਘਰ 'ਚ ਜਾ ਕੇ ਉਹਨਾਂ ਦਾ ਜੋ ਨੁਕਸਾਨ ਹੋਇਆ ਉਹਨਾਂ ਦਾ ਹਾਲ ਚਾਲ ਪੁੱਛੀਏ ਔਰ ਜਿੰਨੀ ਸਹਾਇਤਾ ਅਸੀਂ ਆਪਣੇ ਤੌਰ ਤੇ ਕਰ ਸਕਦੇ ਹਾਂ ਅਸੀਂ ਕਰੀਏ।
ਬਠਿੰਡਾ ਦੇ ਜੁਝਾਰ ਸਿੰਘ ਨਗਰ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਲਈ ਮੁਸ਼ਕਲਾਂ ਖੜੀਆਂ ਕਰ ਰਿਹਾ ਹੈ, ਜਿੱਥੇ ਗਲੀਆਂ ਦੇ ਵਿੱਚ ਜਮ੍ਹਾਂ ਹੋਏ ਗੰਦੇ ਪਾਣੀ ਕਾਰਨ ਸਥਾਨਕ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉੱਥੇ ਹੀ ਸੀਵਰੇਜ ਦਾ ਪਾਣੀ ਖਤਰਨਾਕ ਬਿਮਾਰੀਆਂ ਨੂੰ ਵੀ ਸੱਦਾ ਦੇ ਰਿਹਾ ਹੈ ਤੇ ਗੰਭੀਰ ਸਮੱਸਿਆ ਦੇ ਹੱਲ ਲਈ ਸਥਾਨਕ ਲੋਕ ਪ੍ਰਸ਼ਾਸਨ ਤੇ ਸਰਕਾਰ ਤੋਂ ਗੁਹਾਰ ਲਗਾ ਰਹੇ ਨੇ।
ਅਸੀਂ ਬੇਟਾ ਸਾਰੇ ਜੱਜ ਥੱਕ ਗਏ ਆ। ਸਾਡੇ ਬਾਈ ਆ, ਪੈਸੇ ਦੇ ਦੇ ਇਕੱਠੇ ਕਰਕੇ ਰੇਤਾ ਪਵਾਉਂਦੇ ਆ ਰਾਹ 'ਚ, ਸੀਵਰੇਜ ਵੀ ਸਾਫ਼ ਕਰਵਾਉਂਦੇ ਆ, ਉਹ 2 ਦਿਨਾਂ ਬਾਅਦ ਫੇਰ ਉਹੀ ਹਾਲ ਹੈ।
ਰਾਜਪੁਰਾ 'ਚ ਕਬੱਡੀ ਨੂੰ ਪ੍ਰਫੁੱਲਤ ਕਰਨ ਦੇ ਲਈ ਉਪਰਾਲਾ ਕੀਤਾ ਗਿਆ, ਜਿੱਥੇ ਹਲਕਾ ਵਿਧਾਇਕ ਗੁਰਲਾਲ ਘਨੌਰ ਦੀ ਅਗਵਾਈ ਦੇ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਬੈਠਕ ਹੋਈ, ਜਿਸ ਦੇ ਵਿੱਚ ਕਬੱਡੀ ਮੁਕਾਬਲੇ ਕਰਾਉਣ ਬਾਰੇ ਚਰਚਾ ਕੀਤੀ ਗਈ ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਦੇ ਨਾਲ ਜੋੜਿਆ ਜਾ ਸਕੇ।
ਜਿਹੜਾ ਏਜੰਡਾ ਬਣਿਆ ਅੱਜ 2000 ਕੈਲੰਡਰ ਬਣਿਆ 2026-27 ਦਾ, ਵੀ ਕਿਹੜੇ ਕਿਹੜੇ ਜ਼ਿਲ੍ਹੇ ਨੇ ਕਿਹੜੀ ਕਿਹੜੀ ਚੈਂਪੀਅਨਸ਼ਿਪ ਕਰਾਉਣੀ ਹੈ। ਤੇ ਖੁਸ਼ੀ ਦੀ ਗੱਲ ਹੈ ਕਿ ਸਾਰਿਆਂ ਨੇ ਹੱਸ ਕੇ ਗੱਲ ਕਹੀ ਹੈ, ਭਈ ਅਸੀਂ ਕਬੱਡੀ ਕਰਾਉਣ ਦੇ ਲਈ ਤਿਆਰ ਹਾਂ।
ਸਿਰਸਾ 'ਚ CET ਦੀ ਪ੍ਰੀਖਿਆ ਜੁੜਵਾ ਭੈਣਾਂ ਦੇ ਲਈ ਨਵੀਆਂ ਸਮੱਸਿਆ ਲੈ ਕੇ ਆਈ, ਜਿੱਥੇ ਦੋ ਅਜਿਹੇ ਮਾਮਲੇ ਸਾਹਮਣੇ ਆਏ ਜਿੱਥੇ ਪੇਪਰ ਦੇਣ ਆਈਆਂ ਰਤੀਆ ਦੇ ਪਿੰਡ ਸਨਾਹਰ ਦੀਆਂ ਜੋਤੀ ਤੇ ਮਲਿਕਾ ਨੂੰ ਪੁਲਿਸ ਲਾਈਨ ਜਾਣਾ ਪਿਆ। ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਦੋਨਾਂ ਉਮੀਦਵਾਰਾਂ ਨੂੰ ਵਾਪਸ ਪਰਤੀਆਂ। ਇਸ ਤਰ੍ਹਾਂ ਫਤਿਹਾਬਾਦ ਦੇ ਪਿੰਡ ਪਲੀ ਮੰਦੋਰੀਆਂ ਦੀਆਂ ਜੁੜਵਾ ਭੈਣਾਂ ਖੁਸ਼ਬੂ ਤੇ ਮੁਸਕਾਨ ਵੀ ਵੈਰੀਫਿਕੇਸ਼ਨ ਕਰਨ ਪਰੇਸ਼ਾਨ ਹੁੰਦੀਆਂ ਨਜ਼ਰ ਆਈਆਂ।
इससे पहले तो कोई पेपर होए तो पंगा नहीं पड़ा जी जुड़वा का, ये अब की बार ही पंगा पड़ रही है। तो आगे फ्यूचर में ऐसा नहीं होए, जो भी बच्चे पेपर देने जाए ऐसी मुश्किल आगे सरकार नहीं खड़ी करेगी।
क्या मुश्किलें आई थी जी?
मुश्किलें तो यही आ रही है जी, अब पेपर का तो टाइम हो रहा है, अब इनको यहाँ बुलाया जा रहा है कि पहले दिखाओ कौन जुड़वा है क्या है, एक का पेपर खत्म होया दूसरा शुरू हो रहा है।
CET ਪ੍ਰੀਖਿਆ ਨੂੰ ਲੈ ਕੇ ਕਈ ਤਸਵੀਰਾਂ ਸਾਹਮਣੇ ਆਈਆਂ, ਪਰ ਇੱਕ ਵੀਡੀਓ ਫਤਿਹਾਬਾਦ ਦੇ DAV school ਤੋਂ ਨਜ਼ਰ ਆਈ, ਜਿੱਥੇ ਹਿਸਾਰ ਜੇਲ੍ਹ ਤੋਂ ਇੱਕ ਕੈਦੀ CET ਦੀ ਪ੍ਰੀਖਿਆ ਦੇਣ ਪਹੁੰਚਿਆ। ਦਰਅਸਲ ਕੈਦੀ ਕਤਲ ਮਾਮਲੇ ਦੇ ਵਿੱਚ ਹਿਸਾਰ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਤੇ ਜੋ ਭਾਰੀ ਪੁਲਿਸ ਬਲ ਦੇ ਨਾਲ ਐਗਜ਼ਾਮ ਦੇਣ ਪ੍ਰੀਖਿਆ ਦੇਣ ਪਹੁੰਚਿਆ। ਕਪੂਰਥਲਾ 'ਚ ਸ਼ਹੀਦ ਐਸਪੀ ਬਲਜੀਤ ਸਿੰਘ ਦੀ 10ਵੀਂ ਬਰਸੀ ਮਨਾਈ ਗਈ। ਸ਼ਰਧਾਂਜਲੀ ਸਮਾਗਮ ਦੇ ਵਿੱਚ ਸਿਆਸੀ ਆਗੂਆਂ ਤੇ ਸਥਾਨਕ ਲੋਕਾਂ ਨੇ ਸ਼ਿਰਕਤ ਕਰ ਸ਼ਹੀਦ ਦੇ ਬੁੱਤ ਤੇ ਫੁੱਲ ਅਰਪਿਤ ਕਰ ਸ਼ਹਾਦਤ ਨੂੰ ਸਲਾਮ ਕੀਤਾ। ਸਮਾਗਮ ਦੌਰਾਨ ਆਪ ਦੇ ਹਲਕਾ ਇੰਚਾਰਜ ਪਰਵਿੰਦਰ ਸਿੰਘ, ਆਪ ਆਗੂ ਇਕਬਾਲ ਸਿੰਘ ਤੇ ਕਾਂਗਰਸੀ ਆਗੂ ਦੀਪਕ ਨੇ ਸ਼ਹੀਦ ਬਲਜੀਤ ਸਿੰਘ ਨੂੰ ਕਪੂਰਥਲਾ ਦਾ ਮਾਣ ਦੱਸਿਆ।
ਐਸਪੀ ਬਲਜੀਤ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤ ਨੂੰ ਤਕਰੀਬਨ 10ਵਾਂ ਵਰ੍ਹਾ ਅੱਜ, ਔਰ ਵੱਡੀ ਗੱਲ ਹੈ ਕਿ ਸਾਡੇ ਇਲਾਕੇ ਦਾ ਮਾਣ ਸਨ ਕਪੂਰਥਲੇ ਦਾ, ਉਹਨਾਂ ਨੇ ਸਾਡੇ ਸਮਾਜ ਵਾਸਤੇ ਸ਼ਹਾਦਤ ਦਿੱਤੀ ਹੈ ਔਰ ਉਹਨਾਂ ਦੀ ਸ਼ਹਾਦਤ ਨੂੰ ਨਮਨ ਹੈ।